ਸਤਿ ਸ਼੍ਰੀ ਅਕਾਲ ਵੀਰੋ, ਅੱਜ ਆਹ ਵੀਡੀਓ ਮੈਂ ਬਣਾ ਰਿਹਾ, ਇੱਕ ਵੀਰ ਆਪਣਾ Gurjant Singh ਹੈ ਐਡੀਲੈਡ ਆਸਟ੍ਰੇਲੀਆ ਤੋਂ। ਉਹ ਵੀਰ ਜਣੇ ਖਣੇ ਦੀ ਬੇਇੱਜ਼ਤੀ ਕਰਦਾ, ਆਪਦੇ ਅੰਦਰ ਝਾਕ ਕੇ ਨਹੀਂ ਵੇਂਹਦਾ। ਬਈ ਦੱਸ, ਜੇ ਤੈਨੂੰ ਕੋਈ ਕੰਮ ਹੈ ਨਹੀਂ, ਲੋਕਾਂ ਨੂੰ ਤਾਂ ਕੰਮ ਹੈਗੇ ਆ। ਮੈਨੂੰ ਲੱਗਦਾ ਬਾਈ ਤੈਨੂੰ ਕੋਈ ਗੇੜਾ ਗੂੜਾ ਨਹੀਂ ਆਉਂਦਾ ਹੋਣਾ, ਊਂ ਹੀ ਟੈਕਸੀ 'ਚ ਬੈਠਾ ਰਹਿੰਦਾ, ਠੀਕ ਆ। ਤੇ ਤੂੰ ਬਾਈ ਜਣੇ ਖਣੇ ਦੀ ਬੇਇੱਜ਼ਤੀ ਕਰਦਾ, ਤੂੰ ਆਪਦੇ ਆਪ ਨੂੰ ਸਮਝਦਾ ਕੀ ਆ, ਹੈਂ? ਮੰਨਿਆ ਵੀ ਤੂੰ ਕੁਛ ਹੱਦ ਤੱਕ ਕਈ, ਪਰ ਤੂੰ ਓਵਰ ਐਕਟਿੰਗ ਬਾਹਲੀ ਕਰਦਾ। ਤੂੰ ਕਹਿੰਦਾ ਮੈਂ ਖਾਲਿਸਤਾਨ ਬਾਰੇ ਗੱਲਾਂ ਕਰਦਾ, ਅੱਜ ਤੱਕ ਮੈਂ ਤੈਨੂੰ ਖਾਲਿਸਤਾਨ ਬਾਰੇ ਕੋਈ ਗੱਲ ਕਰਦੇ ਵੇਖਿਆ ਨਹੀਂ। ਜਦੋਂ ਵੇਖੋ ਬਈ ਇਹ ਤੇਰੇ ਸਾਰੇ ਸਟੰਟ ਆ ਜਿਹੜੇ ਤੂੰ ਖੇਡਦਾ, ਠੀਕ ਹੈ ਨਾ? ਵੀ ਮੈਂ ਉਹ ਕਰ ਲਿਆ, ਆਹ ਸਿੰਗਰ ਨੂੰ ਬੇਇੱਜ਼ਤੀ ਕਰਤੀ, ਉਹ ਸਿੰਗਰ ਫੜ ਕੇ ਬੇਇੱਜ਼ਤੀ ਕਰਤੀ। ਵੀਰੇ, ਆਹ ਗੱਲਾਂ 'ਚ ਕੋਈ ਤੱਤ ਹੈ ਨਹੀਂ, ਠੀਕ ਹੈ? ਜੇ ਗੱਲ ਕਰਨੀ ਹੈ ਤੇ ਵੀਰੇ, ਜੇ ਸਿੱਖੀ ਦਾ ਪ੍ਰਚਾਰ ਕਰਨਾ ਤੇ ਉਹ ਕਰ, ਠੀਕ ਹੈ? ਤੂੰ ਸਰਦਾਰ ਬੰਦਾ, ਇਹੋ ਜਿਹੇ ਕੰਮ ਕਰਦਾ ਚੰਗਾ ਲੱਗਦਾ? ਚੱਲ ਅਸੀਂ ਮੰਨਿਆ ਨਹੀਂ ਗਏ, ਪਰ ਸਾਨੂੰ ਤੇਰੇ ਨਾਲੋਂ ਵੀ ਵੱਧ ਪੂਰਾ ਨੌਲੇਜ ਹੋਊਗੀ, ਠੀਕ ਹੈ? ਤੂੰ ਆਪਦੇ ਆਪ ਨੂੰ ਕਹਿੰਦਾ ਮੈਂ ਖਾਲਿਸਤਾਨੀ ਯੋਧਿਆਂ ਦਾ, ਖਾਲਿਸਤਾਨੀਆਂ ਦਾ ਪ੍ਰਚਾਰ ਕਰਦਾ। ਤੂੰ ਮੈਨੂੰ ਐਂ ਦੱਸ, ਤੂੰ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਬਾਰੇ ਕਿੰਨਾ ਜਾਣਦਾ? ਅਜਮੇਰ ਸਿੰਘ ਲੋਧੇਵਾਲ ਬਾਰੇ ਕਿੰਨਾ ਜਾਣਦਾ? ਤੂੰ ਸੁਖਦੇਵ ਸਿੰਘ ਬੱਬਰ ਬਾਰੇ ਦੱਸ ਦੇ ਮੈਨੂੰ। ਤੂੰ ਬਾਬਾ ਜਰਨੈਲ ਸਿੰਘ ਜੀ ਦਾ ਜਨਮ ਸਥਾਨ ਤੋਂ, ਜਨਮ ਤੋਂ ਲੈ ਕੇ ਉਹਨਾਂ ਦੀ ਸ਼ਹੀਦੀ ਤੱਕ ਵਿਚਲੇ ਮੁੱਢਲਾ ਜੀਵਨ ਦੱਸ ਦੇ ਸਾਰਾ, ਵੀ ਉਹ ਕਿੰਨੀਆਂ ਬਾਣੀਆਂ ਦਾ ਪਾਠ ਕਰਦੇ ਸੀਗੇ। ਤੂੰ ਬਈ ਆਹ ਗੱਲਾਂ 'ਚ ਨਾ ਤੇਰੇ ਸੱਤੂ ਹੈ ਨਹੀਂ, ਠੀਕ ਹੈ ਨਾ? ਤੇ ਜੇ ਗੱਲ ਕਰਨੀ ਹੁੰਦੀ ਵੀਰੇ, ਚੱਜ ਦੀ ਕਰਿਆ ਕਰੋ, ਐਵੇਂ ਵੀਡੀਓ ਜਿਹੀ ਬਣਾ ਕੇ ਛਰਲਾ ਜਿਹਾ ਛੱਡ ਦੇਣਾ, ਲੋ ਬਈ ਮੈਨੂੰ ਫੋਲੋ ਹੋਣਗੇ 50,000, 60,000। ਵੀਰੇ, ਆਹ ਗੱਲਾਂ 'ਚ ਕੁਛ ਨਹੀਂ, ਠੀਕ ਹੈ? ਥੋੜ੍ਹੀ ਚਿਰ ਹੀ ਬੱਲੇ ਬੱਲੇ ਰਹਿੰਦੀ ਆ, ਬਾਅਦ 'ਚ ਥੱਲੇ ਲਹਿ ਜਾਂਦਾ। ਤੇਰੇ ਵਰਗਿਆਂ ਨੂੰ ਜੇ ਲੋਕੀ ਵੇਖਦੇ ਆ ਨਾ ਵੀਡੀਓ, ਥੱਲੇ ਕਮੈਂਟ ਤੇ ਨਾ, ਤੇ ਥੱਲੇ ਕਮੈਂਟਾਂ 'ਚ ਗਾਲਾਂ ਵੀ ਪੜ੍ਹਿਆ ਕਰ, ਠੀਕ ਹੈ ਨਾ? ਤੇ ਜੇ ਤੈਨੂੰ ਮੈਂ 50 ਵਾਰੀ ਤੇਰਾ ਨਾ ਨੰਬਰ ਮੰਗਿਆ ਉਹਦੇ 'ਚ, ਸਾਰਿਆਂ ਨੇ ਮੰਗਿਆ ਵੈਸੇ ਤਾਂ ਤਕਰੀਬਨ, ਤੂੰ ਕਿਸੇ ਨੂੰ ਰਿਪਲਾਈ ਨਹੀਂ ਕਰਦਾ। ਹੁਣ ਤੂੰ ਵੀ ਮੇਰੀ ਇੱਕ ਗੱਲ ਸੁਣੀਂ ਧਿਆਨ ਨਾਲ, ਜੇ ਤੂੰ ਮੈਨੂੰ ਦੱਸ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਅੰਕ ਨੇ, ਵਿੱਚ ਕਿੰਨੀਆਂ ਬਾਣੀਆਂ ਨੇ, ਤੇ ਮੈਂ ਤੈਨੂੰ ਮੰਨ ਜਾਂ, ਠੀਕ ਆ? ਕੋਈ ਚੱਜ ਦੀ ਗੱਲ ਕਰਿਆ ਕਰੋ ਵੀਰੇ। ਆਹ ਜਿੰਮ 'ਚ ਖੜ੍ਹ ਕੇ ਤੂੰ ਕੀ ਕਹਿੰਦਾ, 20 ਕਿੱਲੋ ਵਾਲਾ ਡੰਬਲ ਜਿਹਾ ਚੁੱਕ ਕੇ ਕੀ ਤੂੰ ਸਾਬਤ ਕੀ ਕਰਨਾ ਚਾਹੁੰਦਾ ਬਾਈ ਤੂੰ? ਹਜੇ ਤੂੰ ਇੰਨੇ ਜੋਗਾ ਨਹੀਂ ਹੋਇਆ, ਤੂੰ ਆਪਦੇ ਨਾ ਪੜ੍ਹਾਈ ਤੇ ਧਿਆਨ ਦੇ, ਆਪਦਾ ਪੀਆਰ ਪਿਊਰ ਲੈ, ਫੇਰ ਆਹ ਕੰਮ ਕਰੀਂ, ਠੀਕ ਹੈ ਨਾ? ਸਾਰੀ ਦੁਨੀਆ ਬਾਹਰ ਗਈ ਹੈ, ਤੂੰ ਇਕੱਲਾ ਨਹੀਂ ਬਾਹਰ ਗਿਆ, ਠੀਕ ਹੈ ਨਾ? ਮੈਂ ਬਹਿ ਜਾਂਦਾ ਗੱਡੀ ਜਿਹੀ 'ਚ, ਟੈਕਸੀ ਜਿਹੀ 'ਚ ਬਹਿ ਜਾਊਗਾ, ਆ ਬਈ ਆਪਣੇ ਆਹ ਮੈਂ ਆ ਬੈਠਾ, ਮੇਰਾ ਆਹ ਨੰਬਰ ਆ। ਕੋਈ ਕਦੀ ਆਪਦਾ ਨੰਬਰ ਦਿੱਤਾ ਤੂੰ ਵਿੱਚ? ਮੈਨੂੰ ਐਂ ਦੱਸ। ਬੇਵਕੂਫ ਬਣਾਉਣਾ ਤੂੰ ਲੋਕਾਂ ਨੂੰ। ਵੀਰੇ, ਲੋਕ ਬਹੁਤ ਸਿਆਣੇ ਆ, ਠੀਕ ਹੈ ਨਾ? ਆਪਦੇ ਵਰਗਾ ਨਾ ਸਮਝ ਸਾਰਿਆਂ ਨੂੰ। ਤੂੰ ਮੈਨੂੰ ਇੱਕ ਵਾਰੀ ਦੱਸ, ਜਦੋਂ ਤੂੰ ਇੰਡੀਆ 'ਚ ਸੀਗਾ, ਉਦੋਂ ਤੇਰਾ ਪਰ ਵੀਡੀਓ ਕਿੱਥੇ ਸੀ? ਤੂੰ ਉਦੋਂ ਕੋਈ ਵੀਡੀਓ ਨਹੀਂ ਪਾਉਂਦਾ ਸੀ, ਉਦੋਂ ਤੂੰ ਖਾਲਿਸਤਾਨ ਬਾਰੇ ਪ੍ਰਚਾਰ ਨਹੀਂ ਕਰਦਾ ਸੀ, ਉਦੋਂ ਤੂੰ ਕਿਸੇ ਸਿੰਗਰ ਦੀ ਨਹੀਂ ਖੱਲ ਲਾਈ। ਘੱਟੋ ਘੱਟ ਮੇਰੇ ਹਿਸਾਬ ਨਾਲ ਤੇਰੀ ਉਮਰ 21-22 ਸਾਲ ਤਾਂ ਹੋਊਗੀ ਬਾਈ, ਭਾਵੇਂ ਵੱਧ ਹੀ ਹੋਵੇ ਮੇਰੇ ਹਿਸਾਬ ਨਾਲ ਤਾਂ। ਪਰ ਤੈਨੂੰ ਬਾਈ ਇੰਨਾ ਕੁ ਤਾਂ ਪਤਾ ਹੋਣਾ ਚਾਹੀਦਾ ਬਈ ਜਦੋਂ ਤੂੰ ਉੱਥੇ ਸੀ, ਉਦੋਂ ਤੂੰ ਆਹ ਗੱਲਾਂ ਨਹੀਂ ਕਰਦਾ ਸੀ। ਬਾਹਰ ਆ ਕੇ ਬਾਈ ਗੱਲਾਂ ਕਰਨੀਆਂ ਬਹੁਤ ਸੌਖੀਆਂ, ਠੀਕ ਹੈ ਨਾ? ਆਪਦੇ ਘਰ ਦੇ ਵਿੱਚ ਬਹਿ ਕੇ ਉਹ ਗੱਲਾਂ ਕਰ, ਠੀਕ ਹੈ ਨਾ? ਜੇ ਤੂੰ ਇੰਨਾ ਹੀ ਕਹਿਣਾ ਨਾ, ਮੈਨੂੰ ਫੋਨ ਲਾ ਲਈਂ ਜਦੋਂ ਮਰਜ਼ੀ, ਮੇਰਾ ਨੰਬਰ ਹੈਗਾ 04524 02221। ਮੈਂ ਵੀ ਵੀਰੇ ਆਸਟ੍ਰੇਲੀਆ ਹੀ ਰਹਿੰਦਾ, ਜਦੋਂ ਮਰਜ਼ੀ ਫੋਨ ਲਾ ਲਈਂ, ਠੀਕ ਹੈ ਨਾ? ਤੇਰੇ ਵਰਗਿਆਂ ਦੇ ਮੈਂ ਕਿੱਲ ਲਾਉਣ ਨੂੰ ਬੈਠਾ, ਠੀਕ ਹੈ ਨਾ? ਜਿਹੜੇ ਸਟਾਰ ਬਣਦੇ ਆ।
ਠੀਕ ਆ ਵੀਰੇ, ਸਟੰਟ ਸਟੁੰਟ ਨਾ ਖੇਡਿਆ ਕਰ, ਠੀਕ ਆ ਬਾਹਲੇ। ਬਾਕੀ ਕੋਈ ਗੱਲਬਾਤ ਹੋਈ ਜੇ ਰਿਪਲਾਈ ਕਰਨਾ ਵੀਡੀਓ ਦਾ, ਸੁਲੱਖਣੇ ਢੰਗ ਨਾਲ ਕਰੀਂ, ਠੀਕ ਹੈ ਨਾ? ਐਵੇਂ ਫੁਕਰਬਾਜੀ ਜਿਹੀ ਨਾ ਕਰੀਂ, ਠੀਕ ਹੈ ਨਾ? ਤੈਨੂੰ ਪਹਿਲੋਂ ਦੱਸਤਾ, ਨਹੀਂ ਤਾਂ ਸਾਨੂੰ ਵੀ ਰਿਪਲਾਈ ਕਰਨੇ ਆਉਂਦੇ ਆ ਉਹਦੀਆਂ ਗੱਲਾਂ ਦੇ। ਤੇ ਮੇਰਾ ਵੀਰ, ਜੇ ਤੇਰੇ 'ਚ ਅਣਖ ਗੈਰਤ ਹੈਗੀ ਆ ਤੇ ਮਾੜਾ ਜਿਹਾ ਸੁਧਰ ਜਾ, ਆਪਦੇ ਗੁਰਸਿੱਖ ਬੰਦਾ ਤੂੰ, ਸਿੱਖੀ ਜੀਵਨ ਵੱਲ ਜਾ, ਠੀਕ ਹੈ ਨਾ? ਤੇ ਆਹ ਗੱਲਾਂ 'ਚ ਤੱਤ ਹੈ ਨਹੀਂ ਗੇ। ਤੈਨੂੰ ਨਾ ਮੈਂ ਤੈਨੂੰ ਐਂ ਵੀ ਦੱਸ ਦਿੰਦਾ, ਤੂੰ ਆਪਦੇ ਆਪ ਨੂੰ ਬਹੁਤ ਵੱਡਾ ਕਹਿੰਦਾ ਨਾ, ਤੈਨੂੰ ਨਾ ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਦੇ ਨਾ, ਜੇ ਮੈਂ ਪੁੱਛ ਲੈਣਾ ਵੀ ਕਦੋਂ ਉਹਨਾਂ ਦਾ ਜਨਮ ਹੋਇਆ ਸੀ, ਕਦੋਂ ਜੋਤੀ ਜੋਤ ਸਮਾਏ ਸੀ, ਤੈਨੂੰ ਇਹ ਨਹੀਂ ਪਤਾ ਹੋਣਾ। ਊਂ ਫਾਲਤੂ ਦੀਆਂ ਗੱਲਾਂ ਤੈਨੂੰ ਪਤਾ ਵੀ ਉਧਰੋਂ ਆਹ ਸਿੰਗਰ ਨੇ ਆਹ ਗਾਤਾ, ਉਹ ਸਿੰਗਰ ਨੇ ਆਹ ਗਾਤਾ। ਵੀਰੇ, ਮਾੜਾ ਜਿਹਾ ਨਾ ਹਿਸਾਬ ਨਾਲ ਰਹਿ, ਠੀਕ ਹੈ ਨਾ? ਤੇ ਸਭ ਦੀ ਆਪਦੀ ਲਾਈਫ ਹੁੰਦੀ ਆ। ਚਲੋ ਕੁਛ ਹੱਦ ਤੱਕ ਗੱਲਾਂ ਉਹਨਾਂ ਦੀਆਂ ਵੀ ਚਲੋ ਮੈਂ ਮੰਨਦਾ ਵੀ ਸਿੰਗਰ ਗਲਤ ਆ, ਪਰ ਠੀਕ ਹੈ ਨਾ ਬਾਈ, ਤੈਨੂੰ ਵੀ ਮਾੜਾ ਜਿਹਾ ਨਾ ਆਪਦੀ ਨਾ ਧਿਆਨ ਰੱਖਣਾ ਚਾਹੀਦਾ, ਠੀਕ ਹੈ ਨਾ? ਪਹਿਲੀ ਗੱਲ, ਲੋਕ ਐਡੇ ਨਾ ਬੇਵਕੂਫ ਹੈ ਨਹੀਂ ਗੇ, ਠੀਕ ਹੈ ਨਾ, ਜਿੰਨਾ ਤੂੰ ਸਮਝਦਾ ਵੀ ਮੈਂ ਸਟੰਟ ਜਿਹਾ ਖੇਡਦਾ ਵੀ ਲੋਕ ਮੇਰੇ ਮਗਰ ਲੱਗ ਜਾਣਗੇ, ਮੈਨੂੰ ਫੋਲੋ ਕਰਨਗੇ, ਮੈਨੂੰ ਕਹਿਣਗੇ ਬਈ ਬਹੁਤ ਠੀਕ ਆ। ਹਾਂ ਬਾਈ, ਠੀਕ ਆ, ਬਸ ਮੈਂ ਇਸੇ ਨਾਲ ਵੀਡੀਓ ਖਤਮ ਕਰਦਾ ਬਈ। ਮਤਲਬ ਮਾੜਾ ਮੋਟਾ ਧਿਆਨ ਰੱਖਿਆ ਕਰ, ਪਤਾ ਤੈਨੂੰ ਹਜੇ ਇੰਨਾ ਕੁਛ ਹੈ ਨਹੀਂਗਾ ਵੈਸੇ। ਜਿਹੜੀ ਚੀਜ਼ ਬਾਰੇ ਪਤਾ ਹੋਣਾ ਚਾਹੀਦਾ ਤੈਨੂੰ, ਉਸ ਚੀਜ਼ ਬਾਰੇ ਤਾਂ ਪਤਾ ਨਹੀਂ, ਆਲਤੂ ਫਾਲਤੂ ਗੱਲਾਂ ਤੈਨੂੰ ਬਹੁਤ ਪਤਾ। ਠੀਕ ਹੈ ਮੇਰਾ ਵੀਰ, ਧਿਆਨ ਰੱਖੀਂ, ਤੈਨੂੰ ਨੰਬਰ ਦਿੱਤਾ, ਜਦੋਂ ਮਰਜ਼ੀ ਫੋਨ ਕਰ ਲਈਂ, ਰਿਪਲਾਈ ਕਰਨਾ ਸੁਲੱਖਣੇ ਢੰਗ ਨਾਲ ਕਰੀਂ, ਨਹੀਂ ਤਾਂ ਸਾਨੂੰ ਵੀ ਕਰਨਾ ਆਉਂਦਾ ਦੂਜੇ ਤਰੀਕੇ ਨਾਲ ਮੇਰਾ ਵੀਰ, ਠੀਕ ਹੈ ਨਾ? ਅਸੀਂ ਵੀ ਪੰਜਾਬ ਤੋਂ ਹੀ ਆਏ ਆ। ਚਲੋ ਓਕੇ ਮੇਰਾ ਵੀਰ, thank you ਸਾਰਿਆਂ ਦਾ।